ਰੋਜ਼ ਰੋਜ਼ ਜਾਨ ਨੂੰ ਸਿਆਪਾ ਪੈ ਰਹਿੰਦਾ, ਹੁਣ ਇਹਨੂੰ ਪਤਾ ਨਹੀਂ ਕੀ ਗੋਲਾ ਪੈ ਗਿਆ।
ਓਹ ਜੀ, ਚੁੱਪ ਕਰਕੇ ਵੀ ਕਰ ਸਕਦੇ ਹੋਗੇ? ਇੰਨਾ ਰੌਲਾ ਪਾ ਸਾਰਾ ਜਿਹੜਾ ਘਰ ਹੈ ਸਮਾਨ ਤੇ ਚੱਕ ਰੱਖਿਆ ਤੁਸੀਂ ਤਾਂ।
ਬੋਲੀ ਆ ਕੇ ਬੋਲੀ ਆ, ਬੰਦ ਹੋ ਗਿਆ ਵੀ। ਆਹ ਦੇਖ ਲੈ ਵੀ ਚੱਲਣੋਂ ਹਟਾਤਾ, ਪਤਾ ਨਹੀਂ ਕਹਿਰ ਜੀ ਜੀਭ ਆ ਤੇਰੀ।
ਦੋ ਤਾਂ ਕੰਮ ਨੇ ਜੀ, ਤੁਸੀਂ ਤਾਂ ਇੰਨਾ ਰੌਲਾ ਪਾਉਂਦੇ, ਜਿੰਨੇ ਚੁੱਪ ਕਰਕੇ ਵੀ ਕਰ ਸਕਦੇ ਹੋ ਜੀ। ਇਹਨੂੰ ਹਵਾ ਹੀ ਨਿਕਲੀ ਸੀ, ਤੁਸੀਂ ਭਰ ਲੈਂਦੇ।
ਜੇ ਤੈਨੂੰ ਬੰਦਿਆਂ ਵਾਲੇ ਕੰਮ ਕਰਨੇ ਪੈਣ ਨਾ ਇੱਕ ਦਿਨ, ਫਿਰ ਤੈਨੂੰ ਪਤਾ ਲੱਗੇ। ਨੀਰਾ ਵੱਢਣ ਜਾਂਦਾ ਸੀ, ਇਹਦੀ ਹਵਾ ਦੇਖ ਲਈ ਵੀ ਨਿਕਲੀ ਪਈ ਆ। ਜਿਹੜੀ ਐਡੀ ਲਿਸਟ ਲਿਖ ਕੇ ਦਿੱਤੀ ਹੈ, ਰਾਮੇ ਵੀ ਜਾ ਕੇ ਆਉਣਾ, ਸਮਾਨ ਲਿਆਉਣਾਗਾ। ਤੈਨੂੰ ਬੰਦਿਆਂ ਵਾਲੇ ਕੰਮ ਕਰਨੇ ਪੈਣ ਨਾ, ਤੈਨੂੰ ਫਿਰ ਪਤਾ ਲੱਗੇ।
ਫਿਰ ਕੰਮ ਤੇ ਕਰ ਲੈਣੀ ਜੀ, ਕਿੰਨੇ ਕੁ ਕੰਮ ਨੇ ਹੁਣ, ਅਸੀਂ ਸਵੇਰ ਤੋਂ ਲਾ ਦੇ ਸ਼ਾਮ ਹੋ ਜਾਂਦੀ ਹੈਗੀ।
ਕੀ ਕਰ ਦੂੰ ਤੁਸੀਂ? ਇਕੱਲੀ ਰੋਟੀ ਪਕਾਉਣੀ ਹੋ ਜਾਂ ਚਾਹ ਬਣਾ ਕੇ ਦਿੰਦੀ ਹੋ? ਉਹ ਵੀ ਤਿੰਨ ਵੱਜਣ ਵਾਲੇ ਹੋ ਗਏ, ਦੋ ਵਾਲੀ ਚਾਹ ਵੀ ਨਹੀਂ ਬਣਾ ਕੇ ਦਿੱਤੀ।
ਦੋ ਤਾਂ ਕੰਮ ਨੇ ਜੀ, ਤੁਸੀਂ ਚੁੱਪ ਕਰਕੇ ਕਰ ਲਓ। ਚਲ ਤੁਸੀਂ ਇੰਨੀ ਹੈ ਨਾ ਵੀ ਤੁਹਾਨੂੰ ਬੁੜੀਆਂ ਵਿਹਲੀਆਂ ਰਹਿਣ ਨਾਲ, ਤੁਸੀਂ ਬੁੜੀਆਂ ਵਾਲੇ ਕਰ ਲਓ ਤੇ ਲਿਆ ਮੈਂ ਬੰਦੇ ਵਾਲੇ ਕਰਕੇ ਦਿਖਾਵਾਂ।
ਲੈ ਚਾਹ ਹੀ ਬਣਾਉਣੀ ਆ, ਮੈਂ ਪਹਿਲਾਂ ਚਾਹ ਬਣਾ ਦਿੰਦਾ, ਲੈ ਤੂੰ ਲਿਆ ਨੀਰਾ ਵੱਢ ਕੇ।
ਨੀਰੇ ਦੀ ਕੀ ਗੱਲ ਹੈ ਜੀ, ਹੁਣ ਵੜ ਦਿੰਨੀ ਆ ਮੈਂ। ਚਲੋ challenge ਹੈ ਤੇ ਚਲੋ ਦੇਖਦੇ ਆ ਵੀ ਤੁਸੀਂ ਜਿੱਤਦੇ ਹੋ ਕਿ ਮੈਂ ਜਿੱਤਦੀ ਆ।
ਚੱਲ ਫਿਰ ਪਹਿਲਾਂ ਮੈਂ ਚਾਹ ਬਣਾਉਣਾ, ਮੈਂ ਚਾਹ ਬਣਾਉਣਾ ਤੇ ਤੂੰ ਨੀਰਾ ਲਿਆ ਵੱਢ ਕੇ, ਦੇਖਦੇ ਆ ਫਿਰ ਅੱਜ ਕਿਹੜਾ ਕਾਮਯਾਬ ਹੁੰਦਾ। ਅੱਛਾ ਚਾਹ ਹੀ ਬਣਾਉਣੀ ਆ, ਲੈ ਦਸ ਟੋਪ ਗਿਆ ਜਾਂ ਕਿੱਥੇ ਆ ਤੇਰਾ challenge ਆ ਤਾਂ ਨਾ ਮੈਂ ਹੁਣ ਕਰ ਦੂੰਗਾ ਪੂਰਾ ਦੋ ਮਿੰਟਾਂ 'ਚ। ਪਾਣੀ ਭਰ ਲਾਂਗਾ। ਕਿੰਨੇ ਬੰਦਿਆਂ ਦੀ ਬਣਾਉਣੀ ਆ ਐਂ ਦੱਸ, ਖੇਤ ਬਥੇਰੇ ਵਾਰੀ ਬਣਾਈ ਆ ਚਾਹ ਮੈਂ, ਦੱਸ ਕਿੰਨੇ ਬੰਦਿਆਂ ਦੀ ਬਣਾਉਣੀ ਆ?
ਲੈ ਬਣਾ ਕੇ ਜਿੰਨੇ ਘਰ ਚ ਹੈਗੇ ਨੇ ਉਨੀ ਪੀਣਗੇ ਜੀ, ਹੁਣ ਕੋਈ ਬਾਹਰੋਂ ਤਾਂ ਆਉਣ ਨਹੀਂ ਲੱਗੇ। ਚਲੋ ਤੁਸੀਂ, ਮੈਂ ਕੁਝ ਵੀ ਨਹੀਂ ਦੱਸਣਾ, ਖੁਦ ਬਣਾਇਓ, ਖੁਦ ਹੀ ਸਮਾਨ ਚੱਕਿਓ।
ਜਮਾ ਯਾਰ ਮੈਂ ਕਿਹਾ ਪੰਜ ਬੰਦੇ ਆ, ਪੰਜ ਜਣਿਆਂ ਦੀ ਬਣਾਉਣੀ।
ਤੁਹਾਨੂੰ ਪਹਿਲੀ ਗੱਲ ਤਾਂ ਰਸੋਈ ਚ ਸਮਾਨ ਹੀ ਨਹੀਂ ਇੱਥੇ ਹੋਣਾ ਵੀ ਕਿੱਥੇ ਪਿਆ ਸਮਾਨ, ਉਹ ਤਾਂ ਮੈਂ ਚੱਲ ਧਰ ਦਿੰਨੀ ਆ ਜੀ। ਚੱਲ ਦੇਖਦੇ ਆ।
ਤੂੰ ਦੇਖੀ ਜਾ, ਜਮਾ ਅੰਦਾਜ਼ੇ ਨਾਲ ਬਣਾਉਂਗਾ ਮੈਂ, ਦੋ ਮਿੰਟ ਰੁਕ ਜਾ।
ਚਲ ਫਿਰ ਮੈਂ ਸਮਾਨ ਧਰਦੀ ਆ ਜੀ। ਆਹ ਚੱਕੋ ਖੰਡ।
ਸਮਾਨ ਵੀ ਪਤਾ ਮੈਂ ਆਪੇ ਭਾਲ ਲੂੰਗਾ, ਹੁਣ ਤੇਰੀ ਮਦਦ ਦੀ ਵੀ ਲੋੜ ਨਹੀਂ। ਫਿਰ ਕਹੀ ਜਾਏਂਗੇ ਮੈਂ ਮੈਨੂੰ ਆਹ ਚੀਜ਼ ਮੈਂ- ਮੈਂ ਦਿੱਤੀ ਮੈਂ ਦਿੱਤੀ, ਫਿਰ ਤਾਂ ਸਾਰਾ ਕ੍ਰੈਡਿਟ ਹੀ ਤੈਨੂੰ ਵਗ ਜੂਗਾ। ਖੰਡ ਦੇਖੀ ਬ- ਪਰ ਪੁੱਛਣੇ ਨਹੀਂ ਕੁਛ ਤੈਨੂੰ ਤਾਂ।
ਹਾਂਜੀ, ਪੁੱਛਣਾ ਤਾਂ ਹੈ ਹੀ ਨਹੀਂ।
ਹੂੰ ਦੇਖੀ ਜਾਊਗੀ, ਚੱਲ ਜਾਣ ਦੇ।
ਮਿੱਠਾ ਵੀ ਜ਼ਿਆਦਾ ਨਾ ਹੋਵੇ ਜੀ, ਵਧੀਆ ਬਣ- ਬਣਾਉਣੀ ਆ। ਚਲ ਦੇਖਦੇ ਆ, challenge ਤਾਂ ਕਰਿਆ ਤੇ ਦੇਖਦੇ ਆ ਕੌਣ ਪਾਸ ਹੁੰਦਾ।
ਆ ਮੇਰਾ ਦੇਖੀ ਜਾਈ ਤੂੰ, ਅਮਲੀਆਂ ਵਾਲੀ ਚਾਹ ਬਣਾਉ, ਅਮਲੀਆਂ ਵਾਲੀ।
ਜ਼ਿਆਦਾ ਪੱਤੀ ਤਾਂ ਨਾ ਪਾਇਓ ਜੀ, ਕਿਤੇ ਕੌੜੀ ਕਰ ਦੋ। ਇੱਕ ਵਾਰ ਇਹਨਾਂ ਨੇ ਬਣਾਈ ਚਾਹ ਤੇ ਕੌੜੀ ਕਰਤੀ, ਇੰਨੀ ਵਿੱਚ ਪੱਤੀ ਪਾਤੀ ਕਮਲੇ ਵਾਂਗੂ। ਤੇ ਅੱਜ ਦੇਖਦੇ ਵੀ ਉਹਦੇ ਵਾਲੀ ਚਾਹ ਤੋਂ ਕੁਛ ਐਕਸਪੀਰੀਅੰਸ ਹੋਇਆ ਕਿ ਨਹੀਂ ਹੋਇਆ।
ਹੂੰ ਦੇਖੀ ਜਾ ਤੂੰ, ਦੇਖੀ ਕਰਾਂ ਬਣਦਾ ਕੀ ਆ। ਚਾਹ ਦੀ ਕਿੱਡੀ ਕੁ ਗੱਲ ਆ ਯਾਰ। ਆਹ ਚਾਹ ਪਿੱਛੇ ਰੋਜ਼ ਕੰਜਰ ਕਲੇਸ਼ ਹੁੰਦਾ ਤੇਰਾ।
ਦੀਵਾਲੀ ਦਾ
ਦੋ ਵਾਲੀ ਚਾਹ ਵ- ਬ- ਮਾੜੀ ਜਿਹੀ ਚਾਹ ਮੰਗ ਲਓ, ਉਹਦੀ ਪਤਾ ਨਹੀਂ ਕੀ ਹੋ ਜਾਂਦਾ। ਆਹ ਚਾਹ ਚਾਹ ਬਸ ਤੁਹਾਡੀ ਤਾਂ ਚਾਹ ਹੀ ਨਹੀਂ ਲੋਟ ਆਉਂਦੀ, ਸੌ ਕੁਛ ਕਰ ਦੂੰਗਾ। ਆਹ ਕੰਮਾਂ ਚੋਂ ਕੰਮ ਨੇ ਇਹ ਚਾਹ ਵਾਲੇ।
ਚਲੋ ਦੇਖਦੇ ਹਾਂ ਜੀ। ਉਦੋਂ ਵੀ ਜਦੋਂ ਅ, ਦੀਵਾਲੀ ਦੀ ਸਫਾਈ ਚੱਲ, ਅਸੀਂ ਤਾਂ ਸਫਾਈ ਕਰੀਏ, ਕਹਿੰਦਾ ਚਲੋ ਮੈਂ ਬਣਾ ਕੇ ਦਿੰਦਾ ਅੱਜ ਤੁਹਾਨੂੰ ਚਾਹ। ਧਰ ਲਈ ਚਾਹ, ਉਹਦੇ ਵਿੱਚ ਇੰਨੀ ਪੱਤੀ ਪਾਤੀ ਤੇ ਸਾਰੇ ਕਹਿਣ ਵੀ ਇਹ ਕੋਈ ਚਾਹ ਬਣਾਈ ਹੈ। ਤੇ ਅੱਜ ਦੇਖਦੇ ਹਾਂ ਵੀ ਕੀ ਕਹਿਣਗੇ। ਤੁਸੀਂ ਪਾ ਲਿਆ ਪਾਣੀ ਤਾਂ ਇੱਕ ਜਣੀ ਪੀ ਕੇ ਉਹ ਹੋ ਜੂਏ, ਤਾਂ ਅੱਧਾ ਪਾਣੀ ਤਾਂ ਤੁਸੀਂ ਮਚਾਈ ਦੋਗੇ। ਇੰਨੇ ਕੁ ਪਾਣੀ ਨਾਲ ਕੀ ਹੋਣ ਲੱਗਿਆ ਹੈਗਾ?
ਚੱਲ ਕੋਈ ਨਹੀਂ, ਪਾਣੀ ਨੂੰ ਕੀ ਹੁੰਦਾਗਾ, ਦੁੱਧ ਵੱਧ ਪਾ ਦਿਆਂਗੇ। ਕਰਾ ਤੂੰ ਖੜ ਜਾ, ਮਸਾਲੇ ਮਸੂਲੇ ਪਾ ਦੇਣ ਦੇ ਚਾਹ ਵਾਲੇ ਤੇ
ਮਸਾਲਾ ਵੀ ਪਾਣੀ ਦੇ ਹਿਸਾਬ ਨਾਲ ਤੁਸੀਂ ਜ਼ਿਆਦਾ ਹੀ ਪਾ ਲਿਆ,
ਹੈਂ ਥੋੜਾ ਜਿਹਾ ਹੋਰ ਪਾ ਦਿੰਨੇ ਆ ਫਿਰ।
ਬਾਹਲਾ ਪਾ ਲਿਆ ਜੀ।
ਮੈਂ ਆਖਿਆ ਕਿਤੇ ਮਜ਼ਾਕ ਚ ਕਹਿਣੀ ਆ ਜਾਣ ਕੇ। ਚੱਲ ਕੋਈ ਨਹੀਂ ਯਾਰ, ਗੱਲ ਚਾਹ ਬਣਾਉਣ ਦੀ ਹੋਈ ਯਾਰ, ਹੁਣ ਚਾਹ ਮੈਂ ਬਣਾ ਕੇ ਦੇ ਦੂੰਗਾ ਤੈਨੂੰ, ਟੈਨਸ਼ਨ ਨਾ ਲੈ। ਪਾਣੀ ਥੋੜਾ ਜਿਹਾ ਘੱਟ ਆ ਤਾਂ ਹੋਰ ਪਾ ਦਿੰਦੀ ਪਰ ਤੂੰ ਤੇਰੀ ਹੈਲਪ ਨਹੀਂ ਲੈਣੀ ਮੈਂ। ਹੂੰ, ਲੱਗ ਜੂ ਪਤਾ।
ਕੀ ਕੀ ਅਹਿਸਾਸ ਹੁੰਦਾ ਤੁਹਾਨੂੰ ਪੀ ਕੇ ਚਾਹ?
ਚੱਲ ਕੋਈ ਨਹੀਂ, ਚਾਹ ਤਾਂ ਕੋਈ ਵੱਡੀ ਗੱਲ ਨਹੀਂ ਗੀ। ਅਸਲ ਕੰਮ ਬਈ ਸਾਡੇ ਔਖੇ ਆ ਰਮਣੇ, ਕੰਮ ਸਾਡੇ ਔਖੇ ਆ।
ਹਾਂਜੀ, ਚਾਹ ਤਾਂ ਵੱਡੀ ਕੋਈ ਗੱਲ।
ਨੀਰਾ ਵੱਢ ਕੇ ਦਿਖਾ ਤੈਨੂੰ ਫੇਰ ਮੰਨੂ ਮੈਂ। ਨੀਰਾ ਵੱਢਣਾ ਔਖਾ, ਬੰਨਾ ਨੱਕਾ ਕਰਨਾ, ਕਿਤੇ ਹੋਰ ਬੰਦੇ ਵਾਲੇ ਕੰਮ, ਕਦੇ ਕਿੱਧਰ ਭੱਜ, ਕਦੇ ਕਿੱਧਰ ਭੱਜ, ਕਦੇ ਰਾਮੇ ਆਹ ਲਾ ਦੇ, ਕਦੇ ਉਹ ਲਾ ਦੇ, ਉਹ ਕੌਣ ਲਿਆ ਕੇ ਦਿੰਦਾ?
ਤੇ ਗੁੱਡੂ ਜੀ, ਹੁਣ ਅਸੀਂ ਇਕੱਲੀ ਚਾਹ ਥੋੜੀ ਬਣਾਉਣੀ ਆ, ਹੁਣ ਘਰ 'ਚ ਕਿੰਨੇ ਕੰਮ ਹੁੰਦੇ, ਜੇ ਤੁਸੀਂ ਸਾਰੇ ਕਰਨੇ ਹੋਣ ਤਾਂ ਤੁਹਾਡੀ ਐਡੀ ਜੀਭ ਨਿਕਲਿਆ ਹੋਵੇ ਵੀ ਹਾਏ ਇੰਨਾ ਕੰਮ ਹੁੰਦਾ ਬੁੜੀਆਂ ਨੂੰ। ਤੁਸੀਂ ਕਹਿਣ ਨੂੰ ਕਹਿਣ ਨੂੰ ਕਹਿ ਦਿੰਦੇ ਵੀ ਕੰਮ ਥੋੜੇ,
ਹੋਰ ਕੀ ਕਰ ਦੂੰਗਾ? ਝਾੜੂ ਲਾਉਣੀਆਂ, ਤਿੰਨ ਚਾਰ ਕੰਮ ਤੁਹਾਡੇ ਗਿਣਤੀ ਦੇ ਤਿੰਨ ਚਾਰ ਕੰਮ ਆ ਸਾਡੇ ਤੇ, ਸਾਰਾ ਟੱਬਰ ਦਾ ਭਾਰ ਸਾਡੇ ਤੇ ਹੁੰਦਾ।
ਤਿੰਨ ਚਾਰ ਕੰਮ ਨਹੀਂ ਜੀ, ਉਹ ਆਪ ਨੂੰ ਕੰਮ ਹੀ ਐ ਲੱਗਦਾ ਹੁੰਦਾ ਵੀ ਥੋੜੇ ਨੇਗੇ, ਪਰ ਕੰਮ ਜਿਹੜੇ ਛੋਟੇ ਛੋਟੇ ਜਿਹੜੇ ਗਿਣਾ ਵੀ ਨਹੀਂ ਸਕਦੇ ਬਹੁਤ ਸਾਰੇ ਹੁੰਦੇ ਨੇ। ਕੱਪੜੇ ਧੋ ਲਓ, ਪ੍ਰੈਸ ਕਰ ਲਓ, ਬੱਚੇ ਸੰਭਾਲ ਲਓ, ਝਾੜੂ ਪੋਚਾ ਕਰ ਲਓ, ਚਾਹ ਪਾਣੀ ਬਣਾ ਲਓ, ਰੋਟੀ ਪਾਣੀ, ਜੇ ਕੋਈ ਆ ਗਿਆ ਉਹਨਾਂ ਨੂੰ ਹੈਂਡਲ ਕਰਨਾ,
ਚੱਲ ਆਹ ਰੈਗੂਲਰ ਜਿਹੜੇ ਰੈਗੂਲਰਿਟੀ ਵਾਲੇ ਕੰਮ ਆ, ਜਿਵੇਂ ਹੁਣ ਅੱਜ ਤੂੰ ਆਹ challenge ਹੀ ਕਰ ਲਾ, ਕੋਈ ਨਹੀਂ।
ਸਾਫ ਸਫਾਈ ਦਾ ਵੀ ਧਿਆਨ ਰੱਖਣਾ ਸਾਰੇ ਘਰ 'ਚ।
ਇਹ ਤੋਂ ਬਾਅਦ ਮੈਂ ਚਾਹ ਬਣਾਉਣਾ, ਤੂੰ ਨੀਰਾ ਵੱਢ ਲਈ।
ਹਾਂਜੀ,
ਉਦੋਂ ਬਾਅਦ ਬ- ਤੂੰ ਜਿਹੜਾ ਨੀਰਾ ਨੂਰਾ ਰਲਾਉਣਾ, ਕਟ ਕੁਤਰਨਾ ਕਤਰਨਾ ਉਹ ਕੁਤਰਦੀ, ਮੈਂ ਤੇਰਾ ਜਿਹੜਾ ਕੋਈ ਹੋਰ ਕੰਮ ਹੋਇਆ ਉਹ ਕਰ ਦੂੰਗਾ।
ਕਦੇ ਦੋਨੇ ਹੱਥ ਵਢਾ ਕੇ ਰੱਖ ਦੋ, ਮੁੜ ਕੇ ਰੋਟੀ ਕਰਨੀ ਉਹ ਵੀ ਝਾਕੀ ਜੋ challenge ਤਾਂ ਕਰੀ ਜਾਂਦੇ ਹੋ।
ਕੋਈ ਨਹੀਂ, ਆਏ ਤਾਂ ਮੈਂ ਰਾਖੀ ਤੇ ਜਾਊਂ ਉਧਰ ਹੀ ਨਿਗਾਹ ਤੇ, ਉਹ ਬੁਲਾਉਣ ਦੇ ਚਾਹ ਹੁਣ।
ਕੰਮ ਹੁਣ ਜੇ ਦੋ ਦਿਨ ਵੀ ਮੈਂ ਪੈ ਜਾਣਾ ਬਿਮਾਰ ਹੋ ਕੇ, ਘਰ 'ਚ ਭੁਚਾਲ ਆ ਜਾਂਦਾ, ਸਾਰਾ ਸਮਾਨ ਹੇਰੂ ਖੇਰੂ ਹੋ ਜਾਂਦਾ ਗਾ, ਕੰਮ ਬਹੁਤ ਹੁੰਦਾ ਨਾ।
ਹੂੰ ਨਹੀਂ, ਤੂੰ ਮੈਨੂੰ ਕਿਹਾ ਕਿ ਤੂੰ ਕਿ ਕੀ ਕੰਮ ਕਰਦਾ ਸਾਰਾ ਦਿਨ, ਕਿ ਕਾਰ 'ਚ ਟਾਇਰ ਹਵਾ ਹਵਾ ਭਰਨ ਵਾਸਤੇ ਰੋਈ ਜਾਂਦਾ ਗਾ, ਤੇ ਦੂ- ਜਿਹੜੇ ਦੂਜੇ ਕੰਮ ਆ ਉਹ ਬਾਅਦ ਮੈਂ ਉਹੀ ਤੈਨੂੰ ਚੀਜ਼ ਰੀਅਲਾਈਜ਼ ਕਰਾਉਣੀ ਆ ਵੀ ਹਾਂ ਬੰਦਾ ਵਾਲੇ ਕੰਮ ਇਹ ਹੁੰਦੇ ਆ।
ਠੀਕ ਆ ਜੀ, ਚਲੋ ਦੇਖਦੇ ਆ ਫਿਰ।
ਚੱਲ ਚਾਹ ਬਣ ਜਾਣ ਦੇ, ਫਿਰ ਪੀ ਕੇ ਫਿਰ ਵੱਢ ਨੀਰਾ।
ਗੱਲ ਇਹ ਸੀ ਵੀ ਤੁਸੀਂ ਗੱਲ ਇਹ ਸੀ ਵੀ ਤੁਸੀਂ ਰੌਲਾ ਘੱਟ ਪਾਇਆ ਕਰੋ, ਕੰਮ ਤਾਂ ਹੁੰਦੇ ਹੀ ਰਹਿੰਦੇ ਨੇਗੇ। ਤੁਸੀਂ ਤਾਂ ਸਾਰਾ ਘਰ ਚੱਕ ਦਿੰਦੇ ਜੀ, ਜਿਵੇਂ ਸਾਡਾ ਕਸੂਰ ਹੁੰਦਾ ਸਾਰੇ ਕੰਮਾਂ 'ਚ ਵੀ ਤੁਸੀਂ ਸਾਰਾ ਕੁਝ ਖਰਾਬ ਕਰਿਆ ਗਾ। ਉਹ ਟਾਇਰ ਤਾਂ ਉਹੀ ਪੈਂਚਰ ਹੋਇਆ ਪਿਆ ਸੀ ਜੀ, ਹਵਾ ਨਿਕਲ ਜਾਂਦੀ ਹੈਗੀ, ਤੇ ਤੁਸੀਂ ਬਸ ਸਾਰੇ ਘਰ ਨੂੰ ਮੈਂ ਕਿਹਾ ਪਤਾ ਨਹੀਂ ਕਿਹਦੇ ਨਾਲ ਲੜੀ ਜਾਂਦੇ। ਜੇ ਮੈਂ ਗਈ ਤਾਂ ਮੈਂ ਦੇਖਿਆ ਤਾਂ ਟਾਇਰ ਨਾਲ ਹੀ ਬੋਲੀ ਜਾਂਦੇ ਆ।
ਚੱਲ ਕੋਈ ਨਹੀਂ, ਚਾਹ ਪੀ ਤੇ ਨੀਰਾ ਵੱਢ ਬਸ, ਮੇਰੇ ਨੂੰ ਬਾਹਲੀ ਗੱਲ ਨਹੀਂ ਪਤਾ, ਹੁਣ ਭੱਜ ਨਾ ਕੰਮ ਤੋਂ।
ਚਲੋ ਜੀ, ਫਿਰ ਮੈਂ ਵੱਢਦੀ ਹੈਗੀ, ਤੇ ਤੁਸੀਂ ਬਣਾ ਕੇ ਲਿਆਓ ਜੀ ਚਾਹ, ਤੇ ਮੈਂ ਹੋਰ ਕੰਮ ਕਰ ਲਾ। ਉਹਨੇ ਬਣ ਗਈ ਜੀ ਚਾਹ ਫਿਰ।
ਬਸ ਬਸ ਉਬਾਲਾ ਆ ਗਿਆ, ਦੁੱਧ ਪਾਉਣ ਵਾਲਾ ਰਹਿ ਗਿਆ, ਮੈਂ ਦੁੱਧ ਪਾ ਚੱਕ ਲਿਆਵਾਂ ਕਰਾਂ। ਬਣ ਗਈ।
ਹੁਣ ਪਾਣੀ ਮੈਨੂੰ ਐ ਲੱਗਦਾ ਜੀ ਵੀ ਬਾਹਲਾ ਹੀ ਪਾਤਾ ਜੀ ਤੁਸੀਂ।
ਕੁਛ ਨਹੀਂ ਹੁੰਦਾ ਪਾਣੀ ਪੂਣੀ ਨੂੰ, ਤੂੰ ਦੁੱਧ ਦੱਸ ਮੈਂ ਕਾਹਦੇ ਚ ਪਾਵਾਂ, ਜੱਗ ਚ ਪਾ ਦਿਆਂ?
ਪਾ ਦਿਓ ਜੀ, ਪਾ ਦਿਓ,
ਹੂੰ ਤੂੰ ਚਾਹ ਦੇਖੀ ਬਣਦੀ ਅੱਜ, ਦੁੱਧ ਪਾ ਲਾ।
ਸਾਰੀ ਨਾ ਜੱਗ ਪਾ ਦਿਓ ਜੀ ਕਿਤੇ।
ਤੇ ਦੋਸਤੋ ਮੈਨੂੰ ਤੁਸੀਂ ਦੱਸੋ ਜੇ ਕਮੈਂਟ ਕਰਕੇ ਵੀ ਕਿਹਦੇ ਕਿਹਦੇ ਘਰੇ ਇਹ ਕੰਮਾਂ ਪਿੱਛੇ ਲੜਾਈ ਹੁੰਦੀ ਆ, ਕਿਉਂਕਿ ਮੈਨੂੰ ਜਿੱਥੋਂ ਤੱਕ ਲੱਗਦਾ ਇਹ ਬੁੜੀਆਂ ਬਹੁਤ ਨਖਰੇ ਕਰਦੀਆਂ ਨੇ। ਇਹ ਸਾਨੂੰ ਤਾਂ ਆਏ ਆਏ ਆ, ਤੁਹਾਡੀ ਚਾਹ ਨਹੀਂ ਲੋਟ ਆਉਂਦੀ, ਤੁਹਾਡੀ ਰੋਟੀ ਨਹੀਂ ਲੋਟ ਆਉਂਦੀ, ਬੜਾ ਕੁਝ ਕਰਦੀਆਂ ਇਹ। ਤੇ ਤੁਸੀਂ ਮੈਨੂੰ ਦੱਸਿਓ ਜੀ ਕਮੈਂਟ ਕਰਕੇ ਵੀ ਕੌਣ ਮਤਲਬ ਜੀ ਕੰਮ ਕਿਹਦੇ ਔਖੇ ਆ ਜ਼ਿਆਦੇ, ਬੰਦਿਆਂ ਦੇ ਔਖੇ ਆ ਕਿ ਬੁੜੀਆਂ ਦੇ ਔਖੇ ਨੇ?
ਇੰਨੀ ਚਾਹ ਬਣਾ ਲਈ ਜੀ ਇਹ ਤਾਂ ਫਿਰ। ਪਹਿਲਾਂ ਪਾਣੀ ਘੁੱਟ ਕੇ ਪਾ ਲਿਆ, ਹੁਣ ਅੱਧਾ ਪਤੀਲਾ ਕਰ ਲਿਆ ਜੀ ਚਾਹ ਦਾ।
ਚੱਲ ਕੋਈ ਨਹੀਂ, ਫਿਰ ਪਾਣੀ ਰੋਕ ਕੇ ਦੁੱਧ ਠੋਕ ਕੇ।
ਪੀ ਜਾਇਓ। ਲੈ ਹੁਣ ਪੀ ਕੇ ਪਤਾ ਲੱਗੂਗਾ ਜੀ ਕੀ ਆ ਚਾਹ।
ਹੂੰ
ਐ ਨਹੀਂ ਪਤਾ ਖੰਡ ਵੱਧ ਪਾਤੀ ਹੋਵੇ, ਐ ਨਹੀਂ ਪਤਾ ਗੁੜ ਨਾ ਵੱਧ ਪਾਇਆ ਰੱਖਿਆ ਹੋਵੇ।
ਕੋਈ ਨਹੀਂ, ਉਬਾਲਾ ਆ ਜਾਣ ਦੇ, ਤੂੰ ਪੀ ਕੇ ਦੇਖੀ, ਫੇਰ ਗੱਲ ਕਰੀ ਮੇਰੇ ਨਾਲ ਦੂਜੀ। ਚੱਕੋ ਜੀ ਚਾਹ ਮੈਂ ਜੱਗ 'ਚ ਵੀ ਪਾ ਲੈਂਦੀ, ਰੈਡੀ ਆ ਸਾਰਾ ਕੁਝ, ਤੇ ਪੀ ਕੇ ਚੱਲੋ ਕਿਰਾ ਹੁਣ ਆਪਦਾ challenge ਕਰੋ ਜੇ ਕੰਪਲੀਟ।
ਲਓ ਜੀ,
ਹੁਣ ਪਾ ਕੇ ਵੀ ਦੇਵਾਂ ਗਲਾਸ 'ਚ?
ਪਾਈ ਦੋ ਜੀ ਹੁਣ ਤਾਂ। ਜਿਵੇਂ ਮੈਂ ਕਰਦੀ ਫਿਰ ਉਵੇਂ ਕਰਕੇ ਦਿਖਾਓ ਕੰਮ। ਸਾਰੇ ਕੰਮ ਕਰਨੇ ਹੁਣ ਤਾਂ ਔਖਾ ਹੋਏ, ਤੁਸੀਂ ਤਾਂ ਦੋ ਘੰਟੇ ਚਾਹ ਤੇ ਲਾਤੇ।
ਚੱਕੋ ਜੀ, ਪਹਿਲਾਂ ਚਾਹ ਪੀਓ।
ਪੀ ਕੇ ਦੱਸਦੇ ਜੀ ਕਿਵੇਂ ਬਣੀ ਹੈ ਚਾਹ।
ਤੇ ਲਓ ਜੀ, ਰਮਨ ਲੈ ਕੇ ਆ ਗਈ ਨਾਲ ਨਾਲ ਆਪਣੀ ਬਰਫੀ ਜਿਹੜੀ ਚੌਲਾਂ ਦੀ ਬਣਾਈ ਸੀ, ਇਹ ਵੀ ਬਹੁਤ ਸਵਾਦ ਬਣੀ ਆ। ਤੇ ਹੁਣ ਚਾਹ ਦੱਸੋ ਜੀ ਟੇਸਟ ਕਰਕੇ ਕਿਵੇਂ ਬਣੀ ਆ।
ਡੇਵੀ ਲੈ ਪੀ ਆ ਜਾ, ਪੀ ਕੇ।
ਡੈਵੀ, ਅੱਜ ਤੇਰੇ ਪਾਪਾ ਨੇ ਚਾਹ ਬਣਾਈ ਆ। ਬਾਕੀ ਦੋਸਤੋ ਮੇਰਾ ਤਾਂ ਐਕਸਪੀਰੀਅੰਸ ਵਧੀਆ ਰਿਹਾ, ਮੈਨੂੰ ਤਾਂ ਕੋਈ ਬਾਹਲੀ ਔਖੀ ਨਹੀਂ ਲੱਗੀ ਚਾਹ ਚ ਬਣਾਉਣੀ। ਕਿਵੇਂ ਬਣੀ ਆ ਜੀ?
ਠੀਕ ਹੀ ਜੀ ਲੱਗਦੀ ਹੈ ਜੀ।
ਠੀਕ ਜੀ ਆ
ਹਾਂਜੀ, ਫਿੱਕੀ ਜਿਹੀ ਲੱਗਦੀ ਆ, ਸਵਾਦ ਜੀ ਤਾਂ ਹੈ ਨਹੀਂ। ਉਹ ਤਾਂ ਠੀਕ।
ਦੋਸਤੋ, ਬਹੁਤ ਹੀ ਟੇਸਟੀ ਐ, ਐਵੇਂ ਮਾਰੀ ਜਾਂਦੀ ਹੈਗੀ। ਇਹਦੇ ਨਾਲੋਂ ਚੰਗੀ ਹੈ ਜ਼ਹਿਰ ਜੀ ਇਹ ਬਣਾਉਂਦੀ ਹੁੰਦੀ ਹੈਗੀ।
ਡੈਡੀ, ਟੇਸਟ ਟੇਸਟ ਤਾਂ ਕਰ ਲਾ।
ਹੂੰ ਹੂੰ ਚਾਹ ਦੱਸ ਪੁੱਤ ਕਿਵੇਂ ਬਣੀ ਆ?
ਡੇਵੀ ਤੂੰ ਦੱਸ ਚਾਹ ਕਿਵੇਂ ਬਣੀ ਅੱਜ?
ਵਧੀਆ ਬਣੀ ਹੈ।
ਵਧੀਆ ਬਣੀ ਆ
ਹੈ ਝੂਠੀ। ਚਾਹ ਕਿਵੇਂ ਬਣੀ ਹੈ ਚਾਹ ਬੱਬੂ?
ਚਾਹ? ਕਿਵੇਂ ਚਾਹ ਕਿਵੇਂ ਬਣੀ ਆ?
ਵਧੀਆ ਬਣੀ ਆ, ਉਹ ਵੀ ਕਹਿੰਦਾ ਵਧੀਆ ਬਣੀ ਆ। ਦੋਸਤੋ ਇਹ ਗੱਪ ਮਾਰ ਰਹੀ ਆ।
ਔਰ ਕਿਉਂ ਕਹੀ ਜਾਂਦਾ ਬੈਠਾ ਕਰ।
ਲਓ ਜੀ, ਹੁਣ ਆਹ ਚੱਕੋ ਦਾਤੀ ਤੇ ਚਲੋ ਕਿਰਾ ਆ ਜਾਓ।
ਚਲੋ ਜੀ,
ਮੈਂ ਤਾਂ ਕਰਤਾ ਜੀ ਆਪਦਾ challenge ਕੰਪਲੀਟ, ਤੇ ਹੁਣ ਤੁਸੀਂ ਕਰੋ ਵੱਡੋ ਨੀਰਾ।
ਵੱਡਾ ਤਾਂ ਹੈ ਨਹੀਂ ਜੀ ਕਦੇ, ਚਲ ਦੇਖਦੇ ਹਾਂ। challenge ਤਾਂ ਕਰ ਲਿਆ, ਪੁੱਠਾ ਪੰਗਾ ਲੈ ਲਿਆ।
ਆ ਜਾਓ ਜੀ, ਆ ਜਾਓ ਕਿਰਾ, ਨੰਗਿਆ ਡਰੋ ਨਾ, ਡਰੋ ਨਾ, ਕੋਈ ਔਖਾ ਨਹੀਂ ਵੱਢਣਾ। ਤੇ ਆਹ ਲੱਗਿਆ ਪਿਆ ਵਾਢਾ ਇੱਥੇ, ਤੇ ਮੜ ਜਾਓ।
ਇਹ ਤਾਂ ਪੱਕਿਆ ਪਿਆ।
ਪੱਕਾ ਤਾਂ ਕਿਉਂ ਆ, ਚਲੋ ਫੇਰ ਹੀ ਲੱਗੂ ਪਤਾ।
ਆਈਂ ਵੜਦੇ ਹੁੰਦੇ ਆ ਨਾ ਕਿ ਆਏ ਇੱਕ ਕਿੱਧਰ ਨੂੰ
ਵਾਹ, ਵੱਢ ਲਓ, ਵੱਢ ਲਓ, ਕਿਵੇਂ ਮਰਜ਼ੀ ਵੱਢੋ, ਵੱਢੋ ਸਹੀ, ਲੱਗ ਜੂ ਪਤਾ ਤੇਰਾ ਅੱਜ।
ਆਏਂ ਤਾਂ ਆਉਂਦਾ ਜੀ। ਆਹ ਦੇਖੋ, ਕਰਤੀ ਨਾ ਜੋੜਤੀ ਨਾ ਥੱਬੀ।
ਹੂੰ ਦਾਤੀ ਨੰਬਰ ਵਾਲੀ ਬਸ, ਕਿਤੇ ਮੈਂ ਵੀ ਜਾਵਾਂ ਕੰਮੋਂ ਮੁੜ ਕੇ ਹੱਥ ਨੇ ਰੋਟੀਆਂ ਨੂੰ ਝਾਕੀ ਜਾ ਕੇ, ਉਹ ਵੀ ਆਪ ਨੂੰ ਪਕਾਉਣੀਆਂ ਪੈ ਜਾਣਾ।
ਚਲੋ ਬਣਾ ਲਿਓ ਜੀ ਫਿਰ।
ਹੂੰ
ਤੇ ਹੋਰ ਜੀ ਤਿੱਖੀ ਵੀ ਬਹੁਤ ਹੈ, ਕਦੇ ਵੱਢ ਦੇ ਹੱਥ।
ਡੈਡੀ, ਮੈਂ ਨਾ
ਹਾਂ
ਦੇਖੀ ਜਾਓ ਜੀ ਕਿਤੇ ਮੈਂ ਖਰਾਬ ਕਰਦਾ ਹਾਂ, ਵਾਢਾ ਲੱਗਿਆ।
ਨੂੰ ਵੀ ਉਠਾ
ਅੱਛਾ ਅੱਛਾ, ਕੋਈ ਗੱਲ ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ, ਵੱਢੀ ਚੱਲ ਬਸ। ਅੱਜ ਚਲੋ ਇੱਕ ਕੰਮ ਤਾਂ ਸੌਖਾ ਹੋਇਆ, ਚਾਹ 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 ਵੱਟ ਨੀਰਾ ਤਾਂ ਵਢਾ ਰਹੇ ਆ ਦੋਸਤੋ। ਲਓ ਜੀ, ਇੱਧਰ ਡੈਵੀ ਨੂੰ ਤਰਸ ਆ ਗਿਆ ਆਪਦੀ ਮੰਮਾ ਤੇ, ਤੇ ਹੈਲਪ ਕਰਨ ਲੱਗਿਆ ਹੋਇਆ।
ਉਹ ਡੈਵੀ ਡੈ
ਚੱਲ ਬਈ ਚੱਲ, ਚੱਲ ਡੈਵੀ ਚੱਲ, ਖੁੱਬਣਾ ਜਾਈ ਇੱਧਰ ਗਿੱਲਾ ਪੁੱਤ। ਇਹ ਉਹ ਲੈ ਗਿਆ, ਦੇਖੋ ਦੋਸਤੋ ਪੁੱਤ ਨੂੰ ਤਰਸ ਆਇਆ ਜੀ ਆਪਦੀ ਮਾਂ ਤੇ, ਤੇ ਉਹ ਲੈ ਗਿਆ ਚੱਕ ਕੇ ਭਰੀ ਇੱਕ।
ਇਹਨੇ ਆਖਿਆ ਡੈਵੀ ਨੂੰ ਤਾਂ ਆਈ ਜਾਂਦਾ, ਕਿਸੇ ਨੂੰ ਨੀ ਕੁਛ ਕਹਿਣ ਦਿੰਦਾ। ਉਹਦੇ ਕਹਿਣਾ ਮੰਮਾ ਮੰਮਾ ਨੂੰ ਨਾ ਕੁਛ ਕਿਹਾ ਕਰੋ।
ਹੈਲਪ ਲੱਗ ਗਿਆ ਰਮਣੇ ਡੈਵੀ ਵੀ ਕਰਨ ਤੇਰੀ। ਹੂੰ ਹੋ ਜਾਂਦਾ, ਦੇਖੋ ਦੋਸਤੋ ਸਪੀਟਾਂ ਪੱਟੀ ਜਾਂਦਾ।
ਦੇਖ
ਖਲਿਆਰ ਨਾ ਜਾਈ ਡੈਵੀ, ਲੈ ਜਾ ਲੈ ਜਾ।
ਆਇਆ ਡੈਵੀ ਦੇ ਕੰਮ ਆ। ਬੱਚੇ ਦਾ ਕੀ ਹੋਇਆ ਪਿਆ ਜੀ? ਹਰਾ ਜਿਹਾ ਆਹ ਪਾਲਕ ਜੀ,
ਵਿੱਚ ਹੀ ਆ ਬਰਸੀਨ, ਵਿੱਚ ਹੀ ਜਮੀ, ਵਿੱਚ ਹੀ ਸਾਰਾ ਕੁਝ ਇਕੱਠਾ ਜੀ ਹੋ ਗਿਆ, ਵਿੱਚ ਬਾਥੂ ਬੂਥੂ ਉੱਗਰਿਆ ਪਿਆ ਰਮਣ।
ਤੇ ਕੁਛ ਪਤਾ ਤਾਂ ਲੱਗ ਨਹੀਂ ਰਿਹਾ ਜੀ। ਲੈ ਕੀ ਕੁਝ ਹੋਈ ਜਾਂਦਾ।
ਬਸ ਐਂ ਐਂ ਵੱਢਣਾ ਪੈਂਦਾ, ਐਂ ਵੱਢੋ। ਹੂੰ
ਲਓ ਜੀ, ਮੈਂ ਤਾਂ ਇੰਜ ਕਰਤਾ, ਪਸੰਦ ਆਊਗਾ ਤਾਂ ਤੁਹਾਨੂੰ। ਉਹ ਬਾਹਰ ਖੋਲ ਕੇ ਆਉਣਾ ਸੀ, ਉਹ ਡੈਵੀ ਨੂੰ ਭਰੀ ਡਿੱਗ ਪਈ ਉਹਦੀ।
ਉਹ ਬੱਬੂ ਬਾਹਰ ਖੋਲ ਕੇ ਆਈ, ਉਹ ਖਿਆਰ ਤਾਂ ਉਹਨੂੰ ਸਾਰਾ। ਬੱਬੂ ਜਾਈ ਭੱਜ ਕੇ ਬਾਈ ਬਣੇ। ਕੀ ਹੋ ਗਿਆ, ਥੱਕ ਗਈ ਰੌਣ ਹੋ ਗਈ ਪਿਆ? ਹੂੰ
ਦਮ ਲੈ ਲੈ ਵੱਢੂ ਜੀ, ਪਿਆ ਤਾਂ ਕਿਉਂ ਦੀ ਖੜ ਜਾਓ।
ਹੱਥ ਨਾ ਕਰੇਂਗੀ ਤੂੰ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਤੂੰ ਵੱਢੀ ਜਾਂਦੀ ਹੈ, ਜਿਹੜੀ ਤੇਰੀ ਸਪੀਡ ਆ।
ਇਹ ਪੱਕੀ ਵਾਲਾ ਪੈ ਜੂ, ਮੈਨੂੰ ਕਿੱਥੇ ਆਉਂਦਾ ਵੱਢਣਾ, ਇਹ ਤਾਂ ਪੱਕ ਕੇ ਉਹ ਹੋਇਆ ਪਿਆ। ਖੜ ਜਾਓ, ਐਂ ਤਾਂ ਵੱਢ ਕੇ ਦਿਖਾਉਂ ਜੀ। ਭਰੀ ਲੈ ਜੂ, ਭਰੀ ਚੱਕੀ ਨਹੀਂ ਆਣੀ ਜੀ ਸਿਰ ਤੇ ਲੱਗਦਾ।
ਕਿਉਂ?
ਚੱਕੀ ਨਹੀਂ ਕਦੇ ਮੈਂ ਤਾਂ ਕੁਛ ਵੀ ਸਿਰ ਤੇ।
ਭਰੀ ਵੀ ਤੇਰੇ ਸਿਰ ਤੇ ਚਕਾਉਣੀ ਅੱਜ। ਜਦੋਂ ਮੈਂ ਚਾਹ ਕਰਕੇ ਪਿਆਈ, ਫਿਰ ਇਹ ਵੀ ਨੀਰਾ ਵੀ ਤਾਂ ਵੱਢ ਕੇ ਘਰੇ ਲੈ ਕੇ ਹੀ ਜਾਣਾ ਪਊਗਾ ਸਾਰਾ, ਐਂ ਥੋੜੀ ਵੀ ਵੱਢਤਾ ਤੇ ਇੱਥੇ ਹੀ ਧਰਤਾ ਬਸ।
ਵੱਢੀ ਤਾਂ ਜਾਨੀ ਆ ਜੀ, ਬਸ ਵੱਢ ਕੇ ਦਿਖਾਉਣੀ ਆ ਤੁਹਾਨੂੰ ਸਾਰਾ ਵੀ ਵੱਢਿਆ ਗਿਆ ਕਿ ਨਹੀਂ।
ਹੂੰ ਲੈ ਮੈਂ ਕੈਮਰਾ ਬੱਬੂ ਨੂੰ ਫੜਾਉਣਾ, ਦੇਖਦੇ ਆਂ ਫਿਰ ਕਿਵੇਂ ਵੱਢਦੀ ਆ। ਆ ਜਾ ਆ ਜਾ ਬਾਈ ਆ ਜਾ, ਦੂਜੀ ਭਰੀ ਤਿਆਰ ਹੋ ਗਈ, ਆ ਜਾ ਭੱਜਿਆ।
ਉਹ ਟਰੈਕਟਰ ਆ ਗਿਆ ਡੈਵੀ।
ਡੈਵੀ ਨੂੰ ਯਾਰ ਉਹਨੇ ਬੜਾ ਤਰਸ ਆਇਆ ਹਨਾ, ਦੇਖੀ ਮੇਰੀ ਮੰਮਾ ਲੱਗੀ ਪਈ ਆ ਕੱਲੀ।
ਡੈਵੀ ਦੇਖ ਲਾ, ਡੈਡੀ ਨੇ ਮੈਨੂੰ ਨੀਰਾ ਵੱਢਣ ਲਾ ਲਿਆ।
ਹੂੰ ਅੱਜ ਤੇਰੀ ਮੰਮਾ ਤੋਂ ਪੜਾਉਣਾ ਸਾਰਾ ਨੀਰਾ ਡੈਵੀ।
ਡੈਵੀ ਵਢਾਇਆ ਕਰੂ।
ਹੂੰ ਆ ਜਾ ਆ ਜਾ ਆ ਜਾ, ਫੇਰ ਲੈ ਜੀ,
ਹਾਂ ਚੱਲ ਡੈਵੀ ਬਸ ਕਰਕੇ ਇਕੱਠੇ ਲੈ ਜਾਂਗੇ ਜਾ ਕੇ, ਰੱਖ ਲੈ, ਕੋਈ ਗੱਲ ਨਹੀਂ।
ਇਕੱਠਾ ਲੈ ਕੇ ਜਾਵਾਂਗੇ ਡੈਵੀ, ਇਕੱਠਾ ਲੈ ਕੇ ਜਾਵਾਂਗੇ। ਪੰਡ ਪੰਡ ਭਰ ਕੇ ਧਰਾਵਾਂਗੇ ਤੇਰੀ ਮੰਮੀ ਦੇ ਸਿਰ ਤੇ।
ਉਹ ਬੱਲੇ, ਚੱਕੋ ਜੀ, ਇੱਕ ਥੱਬਾ ਤਾਂ ਹੋ ਗਿਆ।
ਹੂੰ ਜਾ ਭੱਜ ਕੇ ਆਉਂਦਾ ਹੋਇਆ ਪੱਲੀ ਫੜ ਲਈ ਚੰਗਾ।
ਹਾਂਜੀ,
ਦੇਖ ਡੈਵੀ।
ਡੈਵੀ ਤਾਂ ਖਿਲਾਰ, ਡੈਵੀ ਬਸ ਖਿਲਾਰਨ ਤੇ ਹੋ ਗਿਆ ਜੀ। ਡੈਵੀ ਨੇ ਆਖਿਆ ਵੀ ਮੰਮਾ ਨੂੰ ਕੰਮ ਉਹ ਕਰਤਾ। ਓਹੋ,
ਲਓ ਜੀ ਦੇਖੋ, ਮਾਂ ਵੱਢ ਵੱਢ ਦੇਈ ਜਾਂਦੀ ਆ ਤੇ ਪੁੱਤ ਸਾਡਾ ਲਿਜਾਈ ਜਾਂਦਾ। ਜਾ ਕੇ ਮੈਸਾਂ ਮੂਹਰੇ ਸਿੱਟਦੇ ਡੈਵੀ ਸਿੱਧਾ।
ਇਹਨੇ ਆਖਿਆ ਇਹਨੇ ਆਖਿਆ ਮੰਮਾ ਨੂੰ challenge ਤਾਂ ਕਰਤਾ ਤੇ ਹੁਣ ਮੰਮਾ ਨਾ ਹਾਰ ਜੇ, ਮੈਂ ਹੀ ਹੈਲਪ ਕਰਾ ਦਾਂ।
ਹੂੰ ਪਹਿਲਾਂ ਦੋਸਤੋ ਜਦੋਂ ਅਸੀਂ ਫਰੰਟ ਵਾਲਾ ਮਤਲਬ ਸ਼ੂਟ ਕਰ ਰਹੇ ਸੀਗੇ, ਉਹ ਕਾਰ ਕਾਰ 'ਚ ਹਵਾ ਭਰਨ ਵਾਲਾ, ਤੇ ਡੈਵੀ ਉਦੋਂ ਸਕੂਲੋਂ ਆਇਆ ਆਇਆ ਤੇ ਡੈਵੀ ਨੂੰ ਲੱਗਿਆ ਕਿਤੇ ਵੀ ਮੇਰੇ ਮੰਮਾ ਪਾਪਾ ਨਾ ਲੜੀ ਜਾਂਦੇ ਆ ਤੇ ਲੜੀ ਜਾਂਦੇ ਆ ਵੀ, ਤੇ ਆ ਕੇ ਸਾਨੂੰ ਕਰੇ ਜਾਓ ਤੁਸੀਂ ਲੜੀ ਕਿਉਂ ਜਾਂਦੇ ਰਮਣੇ ਹਨਾ, ਉਦੋਂ ਕਿੰਨਾ ਗੁੱਸਾ ਦਿਖਾਉਂਦਾ ਸੀ।
ਹਾਂਜੀ ਹਾਂ, ਮੈਨੂੰ ਕਹਿੰਦਾ ਸੀ ਡੈਡੀ, ਡੈਡੀ ਤੈਨੂੰ ਕੁਛ ਕਹਿਣਾ ਸੀ ਮੰਮਾ, ਮੈਨੂੰ ਪੁੱਛੀ ਜਾਵੇ, ਮੈਨੂੰ ਕੁਛ ਨਹੀਂ ਕਹਿਣਾ।
ਹੂੰ
ਦੇਖ ਇੰਨਾ ਪਿਆਰਾ ਬੱਚਾ ਸਾਡਾ। ਹੁਣ ਐਂ ਕੋਈ ਝਿੜਕੇ ਨਾ, ਲੜਨ ਨਾ ਇੱਕ ਦੂਜੇ ਨਾਲ।
ਹੂੰ ਬਾਹਲਾ ਰਹਿੰਦਾ ਜੀ ਜਵਾਕ ਨੂੰ। ਸੋ ਦੋਸਤੋ ਇਹ ਵੀ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ ਕਦੇ ਵੀ, ਮਤਲਬ ਆਪਣੇ ਚਲੋ ਮੀਆਂ ਬੀਵੀ ਚ ਤਾਂ ਸੌ ਨੋਕ ਝੋਕ ਚੱਲਦੀ ਰਹਿੰਦੀ ਹੈ ਨਾ, ਤੇ ਬੱਚੇ ਸਾਹਮਣੇ ਦੋਸਤੋ ਕਦੇ ਵੀ ਨਾ ਲੜਿਆ ਜਾਵੇ, ਕਿਉਂਕਿ ਫਿਰ ਉਹੀ ਬੱਚੇ ਦੇ ਦਿਮਾਗ ਤੇ ਹੂੰ
ਹਾਂਜੀ ਹਾਂਜੀ, ਬੱਚੇ ਸਾਹਮਣੇ ਬੱਚੇ ਤੇ ਸਟ੍ਰੈਸ ਪੈਂਦਾ ਜੀ, ਮਤਲਬ ਬੱਚੇ ਨੂੰ ਵੀ ਹੁੰਦਾ ਵੀ ਹਾਏ ਕਾਹਤੋਂ ਲੜੀ ਜਾਂਦੇ ਨੇ ਹਨਾ।
ਹਾਂ ਤਾਂ ਉਹ ਉਹ ਚੀਜ਼ ਦਾ ਦੋਸਤੋ ਪਰਹੇਜ਼ ਕਰਿਆ ਜਾਵੇ ਬਸ। ਜਦੋਂ ਬੱਚਾ ਆਸੇ ਪਾਸੇ ਹੋਵੇ ਉਦੋਂ ਕੱਢ ਲੈ ਪੜਾਸ ਜਿਹੜੀ ਕੱਢਣੀ ਇੱਕ ਦੂਜੇ ਨਾਲ, ਬੱਚੇ ਦੇ ਸਾਹਮਣੇ ਨਾ ਲੜੇ ਹਨਾ।
ਆਹ ਦੇਖ ਲਓ ਜੀ, ਬਾਹਲੀ ਕੋਝਾ ਹੋਇਆ ਪਿਆ ਜੀ, ਇਹ ਤਾਂ ਔਖਾ ਤਾਂ ਬਹੁਤ ਹੋ ਜਾਣਾ
ਹੂੰ ਹੁਣ ਦੱਸੋ ਜੀ ਕਿਵੇਂ ਲੱਗਿਆ? ਤੁਸੀਂ ਤਾਂ ਕਹਿੰਦੇ ਸੀ ਸੌਖਾ ਹੀ ਆ, ਨੀਰਾ ਹੀ ਵੱਢਣਾ ਇਕੱਲਾ ਵੱਢ ਲੈ ਉਹ। ਹੂੰ
ਫਿਰ ਸਾਰੇ ਦਿਨ ਚ ਤਾਂ ਹੌਲੀ ਹੌਲੀ ਵੱਢੀ ਜਾਵੇ ਜੀ। ਹੁਣ ਅਸੀਂ ਕੰਮ ਵੀ ਕਰਨਾ, ਥੱਕ ਜਾਂਦੇ ਹਾਂ। ਮੈਂ ਪਹਿਲਾਂ ਹੀ ਥੱਕੀ ਪਈ ਸੀ ਕੰਮ ਕਰਕੇ, ਹੁਣ ਇੱਥੇ ਆ ਕੇ ਬਹਿ ਗਈ, ਹੁਣ ਹਰੇ ਚ ਆ ਕੇ ਬਹਿ ਗਈ।
ਮੂੰਹ ਸਿਰ ਹੀ ਨਹੀਂ ਪਤਾ ਲੱਗ ਰਿਹਾ ਕਿੱਧਰ ਚੱਲਾਂ। ਸਹੀ ਹੈ ਜੀ ਨਾ ਉਹ ਤਾਂ।
ਹਾਂ ਹਾਂ ਸਹੀ ਆ, ਸਹੀ ਆ। ਬਸ ਆਹ ਦੇਖ ਲਓ ਦੋਸਤੋ, ਹਲੇ ਇੰਨਾ ਕੁ ਵੱਢਿਆ ਤੇ ਇੱਕ ਪੰਡ ਪੂਰੀ ਭਰ ਕੇ ਲੈ ਕੇ ਜਾਣੀ ਹੁੰਦੀ ਆ।
ਚਲੋ ਹੁਣ ਇੱਥੇ
ਲਓ ਵੀ ਦੋਸਤੋ, ਰਮਨ ਗਈ ਥੱਕ ਤੇ ਇੱਧਰ ਸਾਡੀ ਜੇਸੀਬੀ ਆ ਗਈ, ਛੋਟੀ ਜੇਸੀਬੀ। ਕੀ ਆ ਗਈ? ਜੇਸੀਬੀ ਆ ਗਈ ਹੈ ਨਾ ਵੀ, ਜੇਸੀਬੀ ਆ ਗਈ ਸਾਡੀ ਭਾਈ।
ਟਰੈਕਟਰ ਨਵੀਂ ਡੈਵੀ ਉਹ ਆਏ ਨਹੀਂ ਵੱਢਿਆ ਜਾਂਦਾ ਇਹ।
ਵੱਡੋ ਜੀ ਵੱਡੋ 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 ਵੱਡੋ।
ਡੈਵੀ ਨਹੀਂ ਆਖਿਆ ਕਿ ਹੱਥਾਂ ਨਾਲ ਹੀ ਵੱਢਿਆ ਜਾਊਗਾ, ਕਿ ਦਾਤੀ ਨਾਲ ਵੱਢਿਆ।
ਹੂੰ ਦਾਤੀ ਨਾ ਮਰਾ ਲਓ ਜੀ ਧਿਆਨ ਨਾਲ, ਤੁਸੀਂ ਬੜਾ ਨੇੜੇ ਫੜਦੇ ਹੋ। ਬਸ ਦਾਤੀ ਮਾਰ ਕੇ ਉੱਤ ਪਾਸੇ ਕਰੀ ਚੱਲੋ, ਇਹ ਤਾਂ ਮਿੰਟ ਸਕਿੰਟਾਂ ਦਾ ਕੰਮ ਆ।
ਹੋਰ ਜੀ ਡਰ ਵੀ ਲੱਗ ਰਿਹਾ
ਮੈਂ ਦੱਸਾਂ ਵੱਢਣਾ ਕਿਵੇਂ ਆ, ਹੈਂ ਦੱਸਾਂ ਫਿਰ?
ਕੰਮਾਂ ਦਾ। ਦੱਸ ਦੋ ਜੀ। ਲਓ
ਵੱਢੋ ਵੱਢੋ ਜੀ, ਆਪੇ ਵੱਢੋ, ਮੈਂ ਕਿਉਂ ਦੱਸਾਂ। ਹੂੰ
ਮਿੱਠੇ ਵਾਂਗੂ ਜਿਵੇਂ ਮਿੱਠਾ ਪਾਇਆ ਸੀਗਾ ਚਾਹ 'ਚ।
ਹੂੰ
ਹਾਂ ਇਹ ਗੱਲ ਤਾਂ ਹੈਗੀ ਹੈ ਜੀ ਹਨਾ। ਹੁਣ ਜੇ challenge ਕਰਤਾ ਤਾਂ ਪੂਰਾ ਕਰਨਾ ਹੀ ਪਊਗਾ।
ਹੂੰ ਚੱਲ ਇਹ ਤਾਂ ਪੂਰਾ ਕਰਨੀ ਪਊ ਜੀ।
ਵੈਸੇ ਕੌਣ ਜਿੱਤਿਆ ਡੈਵੀ, ਮੰਮਾ ਕਿ ਡੈਡੀ?
ਡੈਡੀ।
ਡੈਡੀ ਜਿੱਤਿਆ।
ਉਹ ਡੈਡੀ ਦੀ ਸਪੋਰਟ ਚ ਕੱਢ ਗਿਆ ਡੈਵੀ ਵੀ। ਮੰਮਾ ਤੋਂ ਤਾਂ ਵੱਢੇ ਨਹੀਂ ਜਾ ਰਿਹਾ ਨੀਰਾ ਡੈਵੀ ਹਨਾ।
ਚੱਕੋ ਜੀ ਬਹੁਤ।
ਹਲੇ ਕਿੱਥੇ ਬਹੁਤ ਆ ਜੀ, ਇੰਨੀ ਗੱਡੀਆਂ ਚਾਰ ਭਰੀਆਂ ਹੋਰ ਵੱਢਣੀਆਂ ਨੇ।
ਓਏ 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 ਓਏ
ਲਓ ਵੀ ਦੋਸਤੋ, ਦੇਖੋ ਤੁਸੀਂ ਆਹ ਕਿਹੜੇ ਲੋਟ ਬੈਠੀ ਆ ਥੱਕ ਕੇ। ਬਸ ਥੱਕ ਗਈ, ਬੈ ਹੋ ਗਈ ਪਿਆ।
ਮੈਂ ਥੱਕ ਗਈ ਆ ਜੀ, ਮੈਂ ਥੱਕ ਗਈ।
ਬਸ ਫਿਰ ਹੱਥ ਖੜੇ ਕਰਦੇ ਵੀ ਮੇਰੇ ਤੋਂ ਨਹੀਂ ਪੂਰਾ ਹੁੰਦਾ challenge.
ਖਰਚ ਕਰਦੀ ਆ ਜੀ, ਆਏ ਕਿਵੇਂ ਹਜੇ ਮੈਂ ਨਹੀਂ, ਮੈਂ ਨਹੀਂ ਮੰਨਦੀ ਹਾਰ।
ਹਾਰ ਮੰਨ ਲਾ ਬਸ, ਹਾਰ ਮੰਨ ਲਾ। ਮੈਂ ਵੱਢ ਦਿੰਦਾ ਹੁਣ, ਵੱਢ ਦੂੰਗਾ ਸਾਰਾ ਪੰਜਾਂ ਮਿੰਟਾਂ 'ਚ, ਦਸਾਂ 'ਚ।
ਉਹ ਫਿਰ ਹੁਣ ਜਦੋਂ ਕਦੇ ਕਰਿਆ ਨਾ ਫਿਰ ਦਮ ਵੀ ਚੜ ਜਾਂਦੀ, ਬਾਹਾਂ ਦੁਖਣ ਲੱਗ ਜਾਂਦੀਆਂ। ਮੈਂ ਬਸ ਵੜਦੀ ਹਾਂ ਵੜਦੀ ਹਾਂ ਜੀ, ਖੜ ਜਾਓ, ਆਏ ਨਹੀਂ ਹਾਰ ਹੁਰ ਮੰਨਦੀ ਮੈਂ।
ਹੂੰ ਹਾਰ ਮੰਨ ਲਾ ਬਸ ਫਿਰ, ਜੇ ਨਹੀਂ ਵੱਢਿਆ ਜਾ ਰਿਹਾ।
ਕੰਮ ਤਾਂ ਮੈਂ ਕਰਦੀ ਹਾਂ, ਖੜ ਜਾਓ, ਸਾਰੀ ਕਰਕੇ ਹਟੂੰ ਕੰਮ ਤਾਂ। ਹੁਣ ਕਾਲ ਚ ਵੱਢ ਲੈਣੀ ਜੀ ਥੋੜਾ ਜਿਹਾ।
ਦਾਤੀ ਨਾ ਮਰਾਲੀ ਗਾਲ 'ਚ ਵੱਢਦੀ ਵੱਢਦੀ ਕਿਤੇ ਤੇ। ਲਓ ਵੀ ਦੋਸਤੋ, ਇੱਧਰ ਤਰਸ ਕਰਨ ਵਾਲੇ ਦੇਖੋ ਕਿੰਨੇ ਜਣੇ ਆ ਗਏ।
ਲਓ ਜੀ ਵੱਢ ਤਾਂ
ਕੱਲਾ ਨੀਰਾ ਵੱਢ ਰਹੀ ਹੈ ਰਮਨ ਤੇ ਇੱਧਰ ਚਕਾਉਣ ਨੂੰ ਦੇਖੋ, ਉਧਰੋਂ ਮਾਤਾ ਆਈ ਖੜੀ ਆ, ਉਧਰੋਂ ਭੈਣ ਆਈ ਖੜੀ ਆ ਕਿ ਤੁਸੀਂ ਆਹ ਕੀ ਕੰਮ ਲੜ ਕੇ ਵਿਚਾਰੀ ਨੂੰ ਆਏ ਆਏ। ਦੇਖੋ ਦੋਸਤੋ, ਲੈ ਲੈ ਉਧਰੋਂ ਡੈਵੀ ਦੇਖੋ ਪੱਲੀ ਧਰਨ ਲੱਗ ਗਿਆ। ਚਲੋ ਬਈ ਚਲੋ, ਧਰ ਲੋ ਧਰ ਲੋ ਧਰ ਲੋ।
ਆਈ ਆ ਜੀ ਫਿਰ ਜਿਹੜੀ ਸਾਰਾ ਜੇ
ਹੂੰ ਚਲੋ ਬਾਈ, ਕਰਤਾ ਵੈਸੇ challenge ਕੰਪਲੀਟ ਕਰਤਾ, ਥੋੜਾ ਜਿਹਾ ਰਹਿ ਗਿਆ, ਹੋਰ ਵੱਢ ਲਓ ਤੇ ਇਹਦਾ ਚਲੋ ਇੱਕ ਡੰਗ ਦਾ ਤਾਂ ਪੂਰਾ ਹੋ ਜਾਊਗਾ।
ਭਾਂਡੇ ਤਾਂ ਮੈਂ ਹੀ ਲਿਆਈ ਸੀ ਚੱਕ ਕੇ। ਚਲੋ ਹੁਣ ਤੁਸੀਂ ਚੱਕ ਕੇ ਤੁਸੀਂ ਲੈ ਜਾਓ, ਵੱਢ ਮੈਂ ਦਿੱਤਾ।
ਕੋਈ ਨਹੀਂ ਕੋਈ ਨਹੀਂ, ਮੈਂ ਲੈ ਜੂ ਚੱਕ ਕੇ, ਚੱਲ ਮੈਂ ਲੈ ਜੂ, ਇੰਨੀ ਕੁ ਮਦਦ ਕਰ ਦੂੰਗਾ।
ਲਓ ਜੀ ਪਾ ਤਾਂ ਲਿਆ ਤੇ ਹੁਣ ਲਓ ਗੰਢ ਦਬਾਓ ਜੀ ਚੱਲੀ ਲੈ ਕੇ।
ਚੱਲ ਚੱਲ ਮੈਂ ਧਰਾਉਣਾ, ਇੱਕ ਮਿੰਟ ਕੈਮਰਾ ਬੱਬੂ ਨੂੰ ਫੜਾ ਦੇ।
ਲੈੜਾ ਵੀ ਚੱਕ ਫਿਰ।
ਖਿੱਚ ਮਾੜਾ ਜਿਹਾ ਪਹਿਲਾਂ, ਐਂ ਤਾਂ ਰਾਹ 'ਚ ਹੀ ਤੇਰੇ ਇਹ ਸਿਰ ਤੇ ਹੀ ਖੁੱਲ ਜੂਗੀ।
ਹੂੰ
ਕਿੰਨਾ ਕੁ ਭਾਰੀ ਆ ਰੌਣੇ ਯਾਰ, ਊਂ ਹੀ ਭਾਰੀ ਭਾਰੀ ਕਰੀ ਜਾਂਦੀ ਆ। ਲੈ ਚਕਾ
ਗਿੱਲਾ ਜੀ ਪਾਣੀ ਲੱਗਿਆ ਇਹਨੂੰ,
ਚਕਾਓ ਜੀ।
ਤੁਸੀਂ ਤਾਂ ਨਾ ਚੱਕੋ ਜੀ,
ਕੋਈ ਨਹੀਂ ਚਕਾ ਦੋ, ਕਿੰਨਾ ਕੁ ਭਾਰੀ ਆ,
ਲੱਤ ਤੇ ਦਾਗ ਆ ਜੂ।
ਓਹੋ
ਕਿੰਨਾ ਕੁ ਭਾਰ ਆ ਇਹਦੇ ਚ।
ਮੈਨੂੰ ਡੈਡੀ।
ਉਹ ਡੈਵੀ ਮੈਨੂੰ ਟਿਕਾਣਾ ਤੇ ਇੱਕ ਤਾਂ ਲੱਤ ਦੁਖਦੀ ਆ।
ਡੈਵੀ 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 ਡੈਵੀ
ਲਓ ਵੀ ਦੋਸਤੋ, ਮੈਂ ਪੰਡ ਚੱਕ ਲਈ ਤੇ ਸਾਡਾ ਡੈਵੀ ਰੋਣ ਹੀ ਲੱਗ ਗਿਆ, ਕਹਿੰਦਾ ਮੈਂ ਚੱਕਣੀ ਸੀ। ਐਡੀ ਪੰਡ ਚੱਕ ਲੇਗਾ ਤੂੰ? ਹੈਂ
ਤੈਨੂੰ ਇਹ ਹੋਰ ਵੱਢ ਕੇ ਦਿੰਨੀ ਆ, ਹੋਰ ਵੱਢ ਕੇ ਦਿੰਨੀ, ਉਹ ਲੈ ਜਾ ਕੇ।
ਹੋਰ ਵੱਢ ਦੇ ਚੱਲ।
ਨੀਰੇ ਦੀ ਪੰਡ ਲੈ ਕੇ ਤੁਰ ਪਿਆ। ਡੈਵੀ ਨੂੰ ਆਏ ਸੀਗਾ ਵੀ ਪਾਪਾ ਕੋਲ ਲੈ ਕੇ ਮੈਂ ਚੱਕਣੀ ਸੀ, ਤੇ ਡੈਵੀ ਨੂੰ ਵੀ ਦੇਤੀ ਵੱਢ ਕੇ ਭਰੀ।
ਆਹਾ, ਭਰੀ ਰਾਹ ਚ ਹੀ ਖਿਲਾਰਤੀ ਡੈਵੀ।
ਲਓ ਵੀ ਡੈਵੀ ਸਾਡਾ ਲਸਣ ਪੱਟਣ ਲੱਗ ਗਿਆ ਹੁਣ, ਨੀਰਾ ਵੜਦਾ ਵੜਦਾ ਲਸਣ ਤੇ ਆ ਗਿਆ ਡੈਵੀ ਓਏ।
ਇਹਨੂੰ ਕਿਹਾ ਤਾਂ ਆਏ ਸੀ ਮੈਂ ਇੱਕ ਦੋ ਪੱਟ ਲਾ।
ਹੂੰ
ਉਹ ਡੈਵੀ ਸਾਰੀਆਂ ਨਹੀਂ ਪੱਟਣੀਆਂ ਕਾਕੇ, ਫਿਰ ਮੋਟੀਆਂ ਨਹੀਂ ਹੋਣੀਆਂ ਇਹ। ਇਹ ਆਪਾਂ ਸਬਜ਼ੀ ਚ ਪਾਉਣ ਨੂੰ ਇੱਕ ਦੋ ਹੀ ਕਹੀਆਂ।
ਹੋਰ ਹੋਰ ਹੂੰ ਮਾਈਕ ਤੇ ਲੱਗਿਆ ਰਮਨ।
ਹਾਂਜੀ, ਲੱਗਿਆ ਹੋਇਆ ਜੀ, ਹੌਲੀ ਹੌਲੀ ਡੈਵੀ।
ਤੇ ਲਓ ਵੀ ਦੋਸਤੋ, ਮੈਂ ਨੀਰੇ ਦੀ ਭਰੀ ਛੱਟ ਆਂਦੀ ਅੰਦਰ ਤੇ
ਡੈਵੀ ਰੁੱਸ ਗਿਆ ਜੀ, ਤੁਸੀਂ ਤਾਂ ਵਗ ਗਏ ਨੀਰੇ ਦੀ ਪੰਡ ਸਿੱਟਣ, ਮੁੜ ਕੇ ਰੁੱਸ ਗਿਆ ਤੇ ਮਾਰੀ ਚਲਾ ਕੇ ਪੰਡ ਜੀ
ਹੂੰ ਹੂੰ ਚਲੋ ਕੋਈ ਨਾ ਪੁੱਤ, ਡੈਵੀ ਨੂੰ ਆਇਆ ਹੋ ਗਿਆ ਮੇਰਾ ਪਾਪੇ ਦੀ ਲੱਤ ਦੁਖਦੀ ਹੈ ਤੇ ਕਿੱਧਰ ਨੀਰੇ ਦੀ ਪੰਡ ਚੱਕੀ ਜਾਂਦਾ ਹਨਾ।
ਡੈਵੀ ਨੇ। ਡੈਵੀ ਨੂੰ ਆਏ ਸੀ ਮੈਨੂੰ ਚੁਕਾਉਣਾ, ਐਡੀ ਭਾਰੀ ਦੱਸ ਵੀ ਕਿਵੇਂ ਚੱਕੀ ਜਾਊਗੀ।
ਹੂੰ ਤੂੰ ਐਡੀ ਕਿੱਥੋਂ ਚੱਕ ਲੈਂਦਾ ਡੈਵੀ? ਤੇ ਲਓ ਜੀ ਇੱਧਰ ਸਾਡਾ ਡੈਵੀ ਵੀ ਕੱਟੀ ਨੂੰ ਖਵਾਈ ਜਾਂਦਾ ਲਿਆ ਕੇ ਹਰਾ, ਤੇ ਉਧਰ ਰਮਨ ਵੀ ਚੱਕੀ ਫਿਰਦੀ ਹੈ ਜੀ ਥੱਬੀ। ਤੇ ਕਿਵੇਂ ਲੱਗਿਆ ਜੀ ਫਿਰ challenge ਕਰਕੇ ਦੱਸੋ ਜੀ?
ਠੀਕ ਹੀ ਲੱਗਿਆ ਜੀ।
ਹੂੰ ਕਿਵੇਂ ਆ, ਸੌਖਾ ਕਿ ਔਖਾ?
ਹੈ ਤਾਂ ਔਖਾ ਜੀ, ਪਰ ਜੇ ਆਪਾਂ ਰੋਜ਼ਾਨਾ ਕਰਦੇ ਫਿਰ ਤਾਂ ਉਵੇਂ ਜੀ ਬਣ ਜਾਂਦਾ ਜੀ, ਪਰ ਔਖਾ ਹੀ ਲੱਗਿਆ ਜੀ ਮੈਨੂੰ ਤਾਂ ਵੱਢਣਾ।
ਹੂੰ ਠੀਕ ਹੈ,
ਇੱਕ ਗਿੱਲਾ ਸੀਗਾ ਤੇ ਭਾਰਾ ਬਹੁਤ ਸੀ ਨੀਰਾ।
ਚਲੋ ਫਿਰ ਹੁਣ ਕੁਤਰ ਵੀ ਦੇਗੇ।
ਤੁਸੀਂ ਕੁਤਰ ਲਓ ਜੀ, ਮੈਂ ਹੁਣ ਉਧਰ ਕੰਮ ਕਰ ਲਾਂ ਸਾਰੇ ਆਪਦੇ, ਕਿਉਂਕਿ ਮੈਂ ਵੀ ਲੇਟ ਹੋਈ ਜਾਂਦੀ ਹਾਂ ਜੀ।
ਠੀਕ ਹੈ। ਤੇ ਇਹ ਵੀਡੀਓ ਬਣਾਉਣ ਦਾ ਦੋਸਤੋ ਸਾਡਾ ਕੋਈ ਐਵੇਂ ਮਕਸਦ ਨਹੀਂ ਸੀਗਾ ਵੀ ਬੁੜੀਆਂ ਦੇ ਕੰਮ ਔਖੇ ਨੇ ਜਾਂ ਬੰਦਿਆਂ ਦੇ ਕੰਮ ਔਖੇ ਨੇ ਹਨਾ।
ਹਾਂਜੀ ਹਾਂਜੀ, ਮਤਲਬ ਕੋਈ ਵੀ ਮਤਲਬ ਐਵੇਂ ਨਹੀਂ ਸੀ ਵੀ ਆਪਾਂ ਭੇਦਭਾਵ ਕਰਿਆ ਕੋਈ, ਇਹ ਸਿਰਫ ਐਵੇਂ ਸੀ ਬਸ ਬੈਠੇ ਬੈਠੇ ਸਾਨੂੰ ਯਾਦ ਆਇਆ ਵੀ ਵੀ ਕਿੰਨੇ ਔਖੇ ਨੇ ਹਰੇਕ ਕੰਮ, ਤੇ ਮਤਲਬ ਇੱਕ ਮਤਲਬ ਵੀਡੀਓ ਬਣਾ ਲਈ ਵੀ ਜਿਹੜੇ ਬੁੜੀਆਂ ਵਾਲਾ ਕੰਮ ਉਹ ਬੁੜੀਆਂ ਨੂੰ ਹੀ ਸੈੱਟ ਰਹਿੰਦਾ ਤੇ ਬੰਦਿਆਂ ਵਾਲਾ ਬੰਦਿਆਂ ਨੂੰ।
ਤੇ
ਵੈਸੇ ਤਾਂ ਇਹ ਮ- ਜੇ ਆਪਾਂ ਇਕਜੁੱਟ ਹੋ ਕੇ ਕਰਦੇ ਤਾਂ ਮਤਲਬ ਜਿਹੜਾ ਕੰਮ ਉਹ ਆਪਾਂ ਨੂੰ ਹੌਲੀ ਹੌਲੀ ਆਉਣ ਲੱਗ ਹੀ ਜਾਂਦਾ ਜੀ, ਸਾਰੇ ਮਤਲਬ ਕਰ ਹੀ ਲੈਂਦੇ ਨੇਗੇ। ਪਰ ਜਿਵੇਂ ਆਪਾਂ ਪਰਿਵਾਰ ਵਿੱਚ ਰਹਿੰਦੇ ਹਾਂ, ਸਾਰਿਆਂ ਦੇ ਸਹਿਯੋਗ ਨਾਲ ਹੀ ਵਧੀਆ ਕੰਮ ਹੁੰਦੇ ਨੇ ਜੀ। ਸੋ ਹਾਂਜੀ ਸਾਰਾ ਸਹੀ ਗੱਲ ਹੈ ਜੀ।
ਸੌਖਾ ਹੋ ਜਾਂਦਾ ਜੀ ਸਾਰਾ, ਮਿਲ ਜੁਲ ਕੇ ਕੰਮ ਦਾ ਪਤਾ ਨਹੀਂ ਲੱਗਦਾ। ਤੇ ਇਹ ਅਸੀਂ ਚਲੋ ਛੋਟੀ ਜਿਹੀ challenge ਵੀਡੀਓ ਬਣਾਈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ।
ਵੀ ਕਿਵੇਂ ਲੱਗੀ? ਹਾਂਜੀ
ਤੇ ਬਾਕੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।